ਸੋ ਇਸ ਪ੍ਰੀ ਕਲਾਸ ਦਾ ਗੋਲ ਇਹੀ ਹੈ ਕਿ ਆਪਣੇ ਪੰਜਾਬੀ ਬੱਚਿਆਂ ਨੂੰ AI ਦੇ ਯੂਜ਼ ਕੇਸਸ ਤੋਂ ਜਾਣੂ ਕਰਵਾਉਣਾ। ਕੁਝ ਪਿਛਲੀਆਂ ਇੰਗਲਿਸ਼ ਓਰੀਐਂਟੇਸ਼ਨਸ ਵਿੱਚ ਆਪਾਂ ਗੱਲ ਕੀਤੀ ਸੀ ਕਿ AI future ਵਿੱਚ ਡਾਕਟਰਸ, ਫਾਰਮਰਸ, ਇਵਨ ਐਜੂਕੇਸ਼ਨ ਵਾਸਤੇ ਕੀ ਕਰ ਰਹੀ ਹੈ। ਇਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਲੱਗਦਾ ਹੈ ਕਿ AI ਸਿਰਫ ਵੱਡੀਆਂ ਵੱਡੀਆਂ ਕੰਪਨੀਜ਼ ਹੀ ਯੂਜ਼ ਨਹੀਂ ਕਰਦੀਆਂ, ਜਿਵੇਂ ਕਿ ਗੂਗਲ, ਮਾਈਕਰੋਸਾਫਟ, Amazon। ਉਹਦੇ ਯੂਜ਼ ਕੇਸਸ ਆਪਣੇ ਆਸੇ-ਪਾਸੇ ਬਹੁਤ ਜ਼ਿਆਦਾ ਨੇ। ਇੱਕ ਓਰੀਐਂਟੇਸ਼ਨ ਕਲਾਸ ਵਿੱਚ ਆਪਾਂ ਗੂਗਲ, ਮਾਈਕਰੋਸਾਫਟ, Amazon ਦੇ ਯੂਜ਼ ਕੇਸਸ ਦੇ ਬਾਰੇ ਵੀ ਗੱਲ ਕੀਤੀ ਸੀ। ਜਿਹੜੇ ਬੱਚਿਆਂ ਲਈ ਫਸਟ ਕਲਾਸ ਹੈ, ਥੋੜ੍ਹਾ ਜਿਹਾ ਮੈਂ ਇੰਟਰੋਡਕਸ਼ਨ ਦਿਆਂਗਾ, ਪਰ ਆਪਾਂ ਥੋੜ੍ਹਾ ਜਿਹਾ ਪੰਜਾਬੀ ਦੇ ਸਟਾਈਲ ਤੋਂ ਵੀ ਸਮਝਾਂਗੇ ਕਿ ਇਹਦੇ ਯੂਜ਼ ਕੇਸਸ ਕਿਵੇਂ ਵੱਧ ਰਹੇ ਨੇ। ਜਿਹੜੇ ਬੱਚੇ ਆਪਣੇ ਨਾਲ ਜੁਆਇਨ ਕਰਨਗੇ, ਉਹਨਾਂ ਨੂੰ ਥੋੜ੍ਹਾ ਜਿਹਾ AI scratch ਤੋਂ ਬਣਾਉਣਾ ਵੀ ਸਿਖਾਵਾਂਗੇ ਕਿ ਉਹ ਯੂਜ਼ ਕੇਸਸ ਆਪਦੇ ਆਪ ਬਣਾ ਸਕਣ। ਫਿਰ ਲਾਸਟ ਵਿੱਚ ਸਾਡਾ ਮੰਤਵ ਇਹ ਵੀ ਹੈ ਕਿ ਬੱਚਿਆਂ ਨੂੰ ਕੈਰੀਅਰਸ ਵਿੱਚ ਵੀ ਗਾਈਡੈਂਸ ਦਿੱਤੀ ਜਾਏ। ਕਿਹੜੇ ਬੱਚੇ ਸਾਡੇ ਨਾਲ ਅਲੱਗ-ਅਲੱਗ ਸਟੇਜਸ ਵਿੱਚ ਜੁੜਦੇ ਨੇ, ਉਹਨਾਂ ਨੂੰ ਪ੍ਰੋਜੈਕਟਸ ਵੀ ਕਰਾਏ ਜਾਣ ਤਾਂ ਕਿ ਉਹ ਇੰਡਸਟਰੀ ਵਿੱਚ ਐਂਟਰ ਕਰਨ ਦੇ ਕਾਬਿਲ ਹੋਣ। ਜਿਹੜੇ ਇੰਡਸਟਰੀ ਸਕੇਲ ਪ੍ਰੋਜੈਕਟਸ ਆਪਾਂ ਕਵਰ ਕਰਾਂਗੇ, ਉਹ ਬਹੁਤ ਸਾਰੇ ਫੋਕਸਡ ਹੋਣਗੇ ਗੂਗਲ AI ਨੂੰ ਕਿਵੇਂ ਯੂਜ਼ ਕਰਦਾ, ਮਾਈਕਰੋਸਾਫਟ ਕਿਵੇਂ ਕਰਦਾ, Amazon ਕਿਵੇਂ ਕਰਦਾ। ਨਾਲ ਦੀ ਨਾਲ ਜਿਹੜੇ ਇੰਡੀਅਨ ਸਟਾਰਟਅਪਸ, ਇੰਡੀਆ ਦੀ ਕੰਪਨੀਜ਼ ਨੇ, ਓਲਾ ਕਿਵੇਂ ਯੂਜ਼ ਕਰਦਾ AI ਨੂੰ, ਬਲਿੰਕਿਟ ਕਿਵੇਂ ਯੂਜ਼ ਕਰਦਾ। ਤੁਸੀਂ ਬਹੁਤ ਸਾਰੇ ਐਡਸ ਦੇਖਦੇ ਹੋਣੇ ਆ YouTube ਜੇ ਯੂਜ਼ ਕਰਦੇ ਆ ਤਾਂ ਅੰਡਰ ਦਾ ਹੁੱਡ ਇਹ ਸਭ AI powered ਚੱਲ ਰਿਹਾ, ਤਾਂ ਕਿ ਆਪਣੇ ਪੰਜਾਬੀ ਬੱਚੇ ਵੀ ਕੈਰੀਅਰ ਰੋਲਸ ਲਈ ਤਿਆਰ ਹੋਣ। ਬਹੁਤ ਸਾਰੇ ਯੂਨੀਵਰਸਿਟੀਜ਼, ਕੈਂਪਸਸ ਵਿੱਚ, ਇਵਨ IITs, ਸਭ ਲੋਕ AI ਸਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਥੋੜ੍ਹਾ ਜਿਹਾ ਆਪਣਾ ਗੋਲ ਇਹ ਹੈ ਕਿ ਸਟੂਡੈਂਟ ਲਾਈਫ ਤੋਂ ਅਰਲੀ ਇੰਟਰੋਡਿਊਸ ਕੀਤਾ ਜਾਏ, ਬਹੁਤ ਯੂਜ਼ਰ ਫਰੈਂਡਲੀ ਤਰੀਕੇ ਨਾਲ ਇੰਟਰੋਡਿਊਸ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਮਝ ਜ਼ਿਆਦਾ ਲੱਗੇ। ਤੁਹਾਡੇ ਸਾਰੇ ਆਡੀਅੰਸ ਵਿੱਚੋਂ ਕਿਹੜੇ ਲੋਕ ਹਾਈ ਸਕੂਲ ਦੇ ਜਾਂ ਗਵਰਨਮੈਂਟ ਸਕੂਲ ਦੇ ਬੱਚੇ ਨੇ, ਮਤਲਬ ਕਿ ਜਿਹੜੇ ਹਾਲੇ 12ਵੀਂ ਤੋਂ ਥੱਲੇ ਪੜ੍ਹ ਰਹੇ ਨੇ? Just give me a thumbs up. Okay, ਬਹੁਤ ਸਾਰੇ ਬੱਚੇ 12ਵੀਂ ਤੋਂ ਥੱਲੇ ਪੜ੍ਹ ਰਹੇ ਨੇ। ਤੁਹਾਡੇ ਸਕੂਲ ਜਾਂ ਕਰਿਕੂਲਮ ਵਿੱਚ ਤੁਸੀਂ ਮੈਨੂੰ ਚੈਟ ਵਿੱਚ ਲਿਖ ਕੇ ਦੱਸੋਗੇ ਕਿ ਤੁਸੀਂ AI ਸਿੱਖੀ ਜਾਂ ਨਹੀਂ ਸਿੱਖੀ, ਯੈਸ ਜਾਂ ਨੋ? ਤੁਹਾਡੇ ਸਕੂਲ ਜਾਂ ਕਰਿਕੂਲਮ ਵਿੱਚ ਤੁਹਾਨੂੰ AI ਸਿਖਾਈ ਗਈ ਹਾਲੇ ਤੱਕ ਜਾਂ ਨਹੀਂ ਸਿਖਾਈ ਗਈ? ਜਸਟ ਤੁਸੀਂ ਚੈਟ ਵਿੱਚ ਲਿਖ ਸਕਦੇ ਹੋ, ਮੈਂ ਬਾਅਦ ਵਿੱਚ ਜ਼ਰੂਰ ਦੇਖ ਕੇ ਥੋੜ੍ਹਾ ਜਿਹਾ ਆਈਡੀਆ ਲਵਾਂਗਾ ਕਿ ਕਿੰਨੇ ਕੁ ਬੱਚੇ ਕਿਸ ਲੈਵਲ ਤੇ ਨੇ। Okay, so most of ਤੁਹਾਨੂੰ ਤੁਹਾਡੇ ਰਿਸਪੌਂਸਸ ਆ ਰਹੇ ਨੇ ਮੇਰੇ ਕੋਲ। ਸੋ ਕਾਫੀ ਲੋਕਾਂ ਨੂੰ AI ਨਹੀਂ ਸਿਖਾਈ ਗਈ। ਉਹਦਾ ਕਾਰਨ, ਹੁਣ ਜੇ ਆਪਾਂ ਟੋਪ ਦੇ ਵਰਲਡ ਕਲਾਸ ਕੰਟਰੀਜ਼ ਦੇਖਦੇ ਹਾਂ ਤਾਂ ਬਹੁਤ ਸਾਰੇ AI ਕਰਿਕੂਲਮਸ ਉਹਨਾਂ ਨੂੰ ਬਹੁਤ ਅਰਲੀ ਇੰਟਰੋਡਿਊਸ ਕੀਤੇ ਜਾਂਦੇ ਨੇ। ਮੇਨ ਕਾਰਨ ਇਹ ਹੈ ਕਿ ਬੱਚਾ ਜਦੋਂ 12ਵੀਂ ਤੋਂ ਬਾਅਦ ਕਾਲਜ ਲਾਈਫ ਵਿੱਚ ਜਾਂਦਾ ਹੈ ਤਾਂ ਉਹਨੂੰ ਆਈਡੀਆ ਹੁੰਦਾ ਹੈ ਕਿ ਭਾਵੇਂ ਉਹ ਡਾਕਟਰ ਬਣਨਾ ਚਾਹੁੰਦਾ, ਇੰਜੀਨੀਅਰ ਜਾਂ ਲਾਇਰਸ ਜਾਂ AI expert, computer scientist, ਉਹਨੂੰ ਆਈਡੀਆ ਹੁੰਦਾ ਹੈ ਕਿ AI ਉੱਥੇ ਕਿਵੇਂ ਯੂਜ਼ ਕਰ ਸਕਦਾ ਹੈ ਤੇ ਆਪਦੀ ਫੀਲਡ ਵਿੱਚ ਕਿਵੇਂ ਉਹਦੇ ਕੰਮ ਆਊਗੀ। ਇਹੀ ਆਪਣੇ ਇਸ ਕੋਰਸ ਦਾ ਵੀ ਰੋਲ ਆ।
ਤੁਹਾਨੂੰ ਸਭ ਨੂੰ ਇਹ ਚੀਜ਼ ਸਿਖਾਉਣਾ। ਆਪਣਾ ਪੰਜਾਬੀ ਦਾ ਪੋਸਟਰ ਇਸ ਵਿੱਚ ਮੈਂ ਜ਼ਰੂਰ ਪਾਇਆ ਤਾਂ ਕਿ ਇਹ ਕੋਰਸ 8ਵੀਂ ਤੇ ਉਸ ਤੋਂ ਉੱਚੇ ਬੱਚਿਆਂ ਲਈ ਹੈ। ਬੀਟੈਕ ਤੇ ਐਮਟੈਕ ਦੇ ਜ਼ਿਆਦਾ ਬੱਚੇ ਆਪਣੇ ਕੋਲ ਨੇ, ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਸਕੂਲ ਲੈਵਲ ਦੇ ਬੱਚੇ ਵੀ ਇਸ ਵਿੱਚ ਜੁੜਨ ਤਾਂ ਕਿ ਉਹਨਾਂ ਦਾ ਇੱਕ ਅਲੱਗ ਬੈਚ ਬਣਾਇਆ ਜਾ ਸਕੇ। ਬੈਚਲਰ ਤੇ ਮਾਸਟਰ ਬੱਚੇ ਇਮੀਡੀਏਟਲੀ ਜੋਬ ਮਾਰਕੀਟ ਕਰਕੇ ਇਸ ਤੋਂ ਫਾਇਦਾ ਲੈ ਸਕਦੇ ਨੇ, ਪਰ ਆਪਣੇ ਸਕੂਲ ਵਾਲੇ ਬੱਚਿਆਂ ਲਈ ਬਹੁਤ ਸੋਹਣਾ ਭਵਿੱਖ ਦਾ ਇੱਕ ਇਹ ਮਤਲਬ ਪ੍ਰੋਜੈਕਟਸ ਜੋ ਆਪਾਂ ਦੇਖਾਂਗੇ, ਤੁਹਾਨੂੰ ਥੋੜ੍ਹਾ ਆਈਡੀਆ ਹੋਊਗਾ, ਬਹੁਤ ਸੋਹਣਾ ਭਵਿੱਖ ਤੁਹਾਡੇ ਲਈ ਬਣੂਗਾ। ਜਦੋਂ ਤੁਸੀਂ ਯੂਨੀਵਰਸਿਟੀ ਕਰਿਕੂਲਮ 'ਚ ਜਾਓਗੇ, ਤੁਸੀਂ ਆਲਰੇਡੀ ਪ੍ਰੀਪੇਅਰਡ ਹੋਵੋਗੇ। ਤੁਸੀਂ ਰਜਿਸਟਰ ਕਰ ਸਕਦੇ ਹੋ ਜੇ ਤੁਸੀਂ ਨਹੀਂ ਕੀਤਾ। ਆਲਰੇਡੀ ਮੇਰੇ ਕੋਲ ਬਹੁਤ ਸਾਰੇ ਰਜਿਸਟ੍ਰੇਸ਼ਨਸ ਆ ਗਈਆਂ ਨੇ, ਪਰ ਹਾਲੇ ਅਸੀਂ ਫਿਰ ਵੀ ਓਪਨ ਰੱਖਿਆ ਹੋਇਆ ਤਾਂ ਕਿ ਜਿਹੜੇ ਬੱਚੇ ਹਾਲੇ ਵੀ ਰਜਿਸਟਰ ਕਰਨਾ ਚਾਹੁੰਦੇ ਹੋਣ, ਅਸੀਂ ਉਹਨਾਂ ਨੂੰ ਅਲੱਗ ਬੈਚ ਵਿੱਚ ਰੱਖ ਸਕੀਏ। ਅੱਜ ਦੇ ਸੈਸ਼ਨ ਵਿੱਚ ਆਪਾਂ ਅਲੱਗ-ਅਲੱਗ ਚੀਜ਼ਾਂ ਦੀ ਗੱਲ ਕਰਾਂਗੇ ਕਿ ਆਪਾਂ ਨੂੰ AI ਸਿੱਖਣੀ ਜ਼ਰੂਰੀ ਕਿਉਂ ਆ। ਆਪਣੇ ਕੋਲ ਮਾਈਕਰੋਸਾਫਟ ਐਕਸਲ, ਬਿਜ਼ਨਸ ਇੰਟੈਲੀਜੈਂਸ, ਬਹੁਤ ਸਾਰੇ ਸੌਫਟਵੇਅਰ ਨੇ। ਇਹ ਬਹੁਤ ਸਾਰੇ ਸੌਫਟਵੇਅਰ ਕਾਫੀ ਪੁਰਾਣੇ ਨੇ। ਇਨਫੈਕਟ ਇਹਨਾਂ ਦੀ ਹੌਲੀ ਹੌਲੀ ਟੀਮਸ ਖਤਮ ਹੋ ਰਹੀਆਂ ਨੇ। AI ਹੌਲੀ ਹੌਲੀ ਇਹਨਾਂ ਸਭ ਨੂੰ ਓਵਰਪਾਵਰ ਕਰ ਰਹੀ ਹੈ। ਪਹਿਲਾਂ ਆਪਾਂ ਰਿਕਮੈਂਡੇਸ਼ਨ ਸਿਸਟਮ ਦੀ ਥੋੜ੍ਹੀ ਜਿਹੀ ਐਗਜ਼ਾਮਪਲ ਲੈ ਕੇ ਮੈਂ ਦੱਸੂੰਗਾ ਕਿ ਤੁਸੀਂ ਜ਼ਿੰਦਗੀ 'ਚ ਕਿੰਨਾ ਕੁਝ ਯੂਜ਼ ਕਰਦੇ ਹੋ ਜਿਹੜਾ AI powered ਹੈ, ਕਿਵੇਂ ਚੱਲ ਰਿਹਾ। ਜੇ ਤੁਹਾਨੂੰ ਸਮਝ ਆਉਂਦੀ ਹੈ ਤਾਂ ਫਿਊਚਰ ਵਿੱਚ ਤੁਸੀਂ ਇਹੋ ਜਿਹੇ ਸਿਸਟਮਸ ਆਪ ਦੇ ਆਪ ਬਣਾ ਸਕਦੇ ਹੋ। ਪਹਿਲੀ ਚੀਜ਼ ਆਪਾਂ ਇਹ ਦੇਖਾਂਗੇ। ਰਿਕਮੈਂਡੇਸ਼ਨ ਸਿਸਟਮ ਦੀ ਐਗਜ਼ਾਮਪਲ ਮੈਂ ਇੰਗਲਿਸ਼ ਵਿੱਚ ਕਵਰ ਕੀਤੀ ਸੀ, ਅੱਜ ਆਪਾਂ ਪੰਜਾਬੀ ਵਿੱਚ ਥੋੜ੍ਹਾ ਕਵਰ ਕਰਾਂਗੇ। ਤੁਹਾਡੇ ਸਾਰਿਆਂ ਚੋਂ ਕਿੰਨੇ ਲੋਕ Amazon, YouTube ਜਾਂ Instagram use ਕਰਦੇ ਨੇ more or less daily? Just give me a thumbs up. ਤੁਸੀਂ ਸਭ ਲੋਕ ਬਹੁਤ ਯੂਜ਼ ਕਰਦੇ ਹੋ, ਰਾਈਟ? Amazon ਤੁਹਾਨੂੰ ਪਸੰਦੀਦਾਰ ਚੀਜ਼ਾਂ ਜਿਹੜੀ ਦਿਖਾਉਂਦੀ ਹੈ, ਉਹ AI ਨਾਲ ਹੀ ਦਿਖਾ ਰਹੀ ਹੁੰਦੀ ਹੈ। YouTube ਜਾਂ Google ਤੁਹਾਨੂੰ ਅਗਲੇ ਵੀਡੀਓਜ਼ ਵੀ AI ਨਾਲ ਹੀ ਦਿਖਾ ਰਹੀ ਹੁੰਦੀ ਹੈ। ਈਵਨ Instagram ਤੁਹਾਨੂੰ ਦੱਸਦਾ ਹੈ ਕਿ ਕਿਹੜੀ ਚੀਜ਼ ਨੂੰ ਤੁਸੀਂ ਲਾਈਕ ਜਾਂ ਫੋਲੋ ਕਰ ਸਕਦੇ ਹੋ। ਤੁਹਾਨੂੰ ਸੁਜੈਸ਼ਨਸ ਆਉਂਦੀਆਂ ਨੇ, ਉਹ ਵੀ AI ਨਾਲ ਹੀ ਚੱਲ ਰਹੀਆਂ ਹੁੰਦੀਆਂ ਨੇ। ਤੁਸੀਂ ਇੱਕ ਯੂਜ਼ਰ ਹੋ, ਤੁਹਾਨੂੰ ਇਹ ਸਾਰੀਆਂ ਸੁਜੈਸ਼ਨਸ AI ਹੀ ਦੇ ਰਿਹਾ ਹੁੰਦਾ ਹੈ। ਇਹ ਜਿਹੜਾ AI ਇਸ ਵਾਸਤੇ ਬਣਾਇਆ ਜਾਂਦਾ, ਉਹਨੂੰ ਰਿਕਮੈਂਡੇਸ਼ਨ ਲਈ AI ਕਹਿੰਦੇ ਹਾਂ ਆਪਾਂ। ਇਸ ਕੋਰਸ ਵਿੱਚ ਆਪਾਂ ਥੋੜ੍ਹਾ ਜਿਹਾ ਰਿਕਮੈਂਡੇਸ਼ਨ ਸਿਸਟਮ ਬਾਰੇ ਪੜ੍ਹਾਂਗੇ, ਪਰ AI recommendation ਤੋਂ ਇਲਾਵਾ ਬਹੁਤ ਕੁਝ ਕਰਦਾ ਹੈ। ਇਹ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸਦੀ ਹੈ ਕਿ ਬਹੁਤ ਵੱਡੀਆਂ ਕੰਪਨੀਆਂ ਇਹਨੂੰ ਐਵਰੀ ਡੇ ਵਰਤਦੀਆਂ ਨੇ, ਆਪਾਂ ਨੂੰ ਜਿਹੜੇ ਪ੍ਰੋਡਕਟਸ ਵੇਚਦੀਆਂ ਨੇ। ਇਹਦਾ ਮਤਲਬ ਇਹ ਹੈ ਕਿ Amazon, YouTube, Google ਨੂੰ AI experts ਬਹੁਤ ਜ਼ਿਆਦਾ ਚਾਹੀਦੇ ਹੁੰਦੇ ਨੇ। ਸੇਮ ਇਹੀ AI experts Indian Bangalore city ਵਿੱਚ, ਮੁੰਬਈ ਵਿੱਚ ਜਾਂ ਅਮਰੀਕਨ ਦੀ ਟੌਪ ਸਿਟੀਜ਼ ਵਿੱਚ, ਜਿਹੜੀ ਆਪਾਂ ਸੁਣਦੇ ਹਾਂ ਕਿ ਇੰਨੇ ਲੱਖਾਂ ਦਾ ਪੈਕੇਜਸ, ਕਰੋੜਾਂ ਦੇ ਪੈਕੇਜਸ, ਉਹ ਸੇਮ ਹੀ ਨੇ। ਤੁਸੀਂ ਕੋਈ ਵੀ AI ਦੇ ਰਿਕਮੈਂਡੇਸ਼ਨ ਸਿਸਟਮ ਦੀ Amazon, Google ਤੇ ਜੌਬ ਦੇਖੋਗੇ, ਉਹਦੇ ਪੈਕੇਜਸ 100K, 200K dollars, ਜਿਹੜੇ ਇੰਡੀਅਨ ਕਰੰਸੀ ਵਿੱਚ ਕਈ ਮਲਟੀ ਕਰੋੜਸ ਵਿੱਚ ਬਣ ਜਾਂਦੇ ਨੇ। ਮੈਂ ਖੁਦ Amazon ਵਿੱਚ ਰਿਸਰਚ ਵਿੱਚ ਕੰਮ ਕੀਤਾ, so I very deeper understanding ਕਿ ਇਹ ਸਭ ਚੀਜ਼ਾਂ ਕਿਵੇਂ ਚੱਲ ਰਹੀਆਂ ਨੇ। ਤੁਸੀਂ Amazon 'ਚ ਲੌਗਇਨ ਕਰਦੇ ਹੋ, ਤੁਹਾਨੂੰ ਦਿਖਾ ਦਿੰਦਾ ਕਿ ਆਹ ਵਾਲੇ ਪ੍ਰੋਡਕਟਸ ਤੁਸੀਂ ਖਰੀਦ ਸਕਦੇ ਹੋ, ਆਹ ਵਾਲੇ ਪ੍ਰੋਡਕਟਸ ਤੁਸੀਂ ਖਰੀਦ ਸਕਦੇ ਹੋ। ਉਹਦਾ ਬਹੁਤ ਈਜ਼ੀ ਤਰੀਕਾ ਉਹਦੇ ਵਿੱਚ ਹੁੰਦਾ ਹੈ ਕਿ ਇਹ ਪਾਵਰ ਸਿਰਫ AI ਹੀ ਕਰ ਰਹੀ ਹੁੰਦੀ ਹੈ ਕਿ ਤੁਹਾਨੂੰ ਕਿਹੜੇ ਪਸੰਦ ਆਉਣ ਵਾਲੇ ਪ੍ਰੋਡਕਟਸ ਨੇ। ਤੁਸੀਂ ਕਿਸੇ ਨੇ Amazon ਵਿੱਚ ਯੂਜ਼ ਦੇਖਿਆ ਕਿ ਤੁਹਾਨੂੰ ਇਹ ਚੀਜ਼ਾਂ ਦਿਖਾਈਆਂ ਜਾਣ? ਜਿਸ ਤੁਸੀਂ ਮੈਨੂੰ ਥੋੜ੍ਹਾ ਥੰਬਸ ਅਪ ਦੇ ਸਕਦੇ ਹੋ ਕਿ ਤੁਸੀਂ ਆਪਦੇ Amazon 'ਚ ਲੌਗਇਨ ਕਰਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖੀਆਂ ਨੇ ਕਿ ਤੁਹਾਨੂੰ ਕਿਹੜੀ ਆਈਟਮਸ ਪਸੰਦ ਆ ਸਕਦੀਆਂ ਨੇ।
ਓਕੇ, ਅੰਡਰ ਦਾ ਹੁੱਡ ਇਹ ਚੀਜ਼ਾਂ ਜੋ ਚਲਾ ਰਹੀ ਹੁੰਦੀ ਹੈ, ਉਹ AI ਹੁੰਦੀ ਹੈ। ਸੋ ਇਹਦਾ ਮਤਲਬ ਹੈ ਕਿ ਤੁਸੀਂ ਐਕਸਲ, BI ਤੋਂ ਅਗਾਂਹ ਦੀ ਸੋਚੋਗੇ ਤਾਂ ਇਹ ਬਹੁਤ ਅਗਾਂਹ ਆਉਣ ਵਾਲਾ ਗਿਆਨ ਆ, ਜਿਹੜਾ ਆਪਾਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਥੋੜ੍ਹਾ ਇੰਟਰੋਡਿਊਸ ਅਰਲੀ ਕੀਤਾ ਜਾਏ। ਗੂਗਲ ਤੁਹਾਨੂੰ, ਜਿਵੇਂ ਤੁਸੀਂ ਕੋਈ ਵੀਡੀਓ ਵਾਚ ਕਰ ਰਹੇ ਹੋ, ਨਾਲ ਰਿਲੇਟਡ ਵੀਡੀਓਜ਼ ਦਿਖਾਉਂਦੀ ਹੈ। ਇਹ ਸਿਰਫ AI under ਦਾ ਹੁੱਡ ਹੀ ਚੱਲ ਰਿਹਾ ਹੈ, ਰੈਕਮੈਂਡੇਸ਼ਨ ਸਿਸਟਮ ਚੱਲ ਰਿਹਾ। ਸਿੰਪਲ ਸਮਰੀ ਹੈ ਕਿ ਤੁਸੀਂ Amazon, Google, Spotify ਤੁਹਾਨੂੰ Song ਦਿਖਾਉਂਦੀ ਹੈ, Netflix use ਕਰਦੇ ਹੋ, ਤੁਹਾਨੂੰ ਮੂਵੀਜ਼ ਦਿਖਾਉਂਦੀ ਹੈ, Instagram use ਕਰਦੇ ਹੋ, ਬਹੁਤ ਸਾਰੀਆਂ ਕੰਪਨੀਆਂ ਤੁਸੀਂ ਕੋਈ ਵੀ ਪਿਕ ਕਰੋਗੇ, ਉਹ ਅੰਡਰ ਦਾ ਹੁੱਡ ਇੱਕ ਰਿਕਮੈਂਡੇਸ਼ਨ ਸਿਸਟਮ AI ਨਾਲ ਚੱਲ ਰਿਹਾ ਹੈ। ਇਹਦਾ ਮਤਲਬ ਇਹ ਹੈ ਕਿ ਫਿਊਚਰ ਵਿੱਚ ਜੇ ਤੁਸੀਂ ਟੈਕ ਕੈਰੀਅਰ ਵਿੱਚ ਜਾਣਾ ਚਾਹੁੰਦੇ ਹੋ, ਇਹ ਬਹੁਤ ਸੋਹਣੀ ਮਤਲਬ ਕੋਰਸ ਹੈ, ਬਹੁਤ ਸੋਹਣਾ ਉਪਰਾਲਾ ਹੈ ਤੁਹਾਡੇ ਸਭ ਲਈ ਸਮਝਣ ਵਾਸਤੇ।